ਤੁਹਾਡੇ ਸ਼ਹਿਰ ਦੀ ਖਬਰ ਹੈ ਜੀ, CIA staff ਇੱਕ ਦੇ ਇੰਚਾਰਜ ਸਮੇਤ ਕਈ ਪੁਲਸੀਆਂ ਖਿਲਾਫ ਜਿਹੜਾ ਕਤਲ ਦਾ ਮੁਕੱਦਮਾ ਚੱਲਣ ਦਾ ਜਿਹੜਾ ਰਾਹ ਪੱਧਰਾ ਹੋ ਗਿਆ, ਸਾਫ਼ ਹੋ ਗਿਆ ਜੀ।
ਚੰਦੀ ਸਾਹਿਬ, ਬੜਾ ਇੰਟਰਸਟਿੰਗ ਮਾਮਲਾ ਹੈ। ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਲਾਅ ਐਂਡ ਆਰਡਰ ਦੀ ਹਾਲਤ ਕੀ ਹੈ ਤੇ ਪੰਜਾਬ ਪੁਲਿਸ ਨਸ਼ਿਆਂ ਨੂੰ ਕਹਿੰਦੇ ਜੀ ਅਸੀਂ ਖਤਮ ਕਰਾਉਣ ਲੱਗੇ ਪਏ ਹਾਂ। ਲੇਕਿਨ ਸਭ ਤੋਂ ਮੇਨ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਮਨੁੱਖੀ ਅਧਿਕਾਰ ਆ, ਉਹਨਾਂ ਦਾ ਘਾਣ ਕਿਵੇਂ ਹੋ ਰਿਹਾ, ਇਹ ਕੋਈ ਦੇਖ ਨਹੀਂ ਰਿਹਾ।
ਜੀ।
ਇਹ ਮਾਮਲਾ ਬੜਾ ਇੰਟਰਸਟਿੰਗ ਹੈ। ਮਾਮਲਾ ਇਹ 2024 ਦਾ ਹੈ, ਅਕਤੂਬਰ ਮਹੀਨੇ ਦਾ।
ਜੀ।
CIA staff ਦਾ ਇੰਚਾਰਜ ਇੱਕ ਰਪਟ ਪਾਉਂਦਾ ਹੈ ਥਾਣਾ ਥਰਮਲ ਪਲਾਂਟ ਦੇ ਪੁਲਿਸ ਥਾਣੇ 'ਚ।
ਜੀ।
ਉਹ ਕਹਿੰਦਾ ਹੈ ਕਿ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਫਲਾਂ ਬੰਦਾ ਜਿਹੜਾ ਫਲਾਣੇ ਕੇਸ ਦੇ ਵਿੱਚ ਲੋੜੀਂਦਾ ਹੈ, ਉਹ ਰਹਿੰਦਾ ਲੱਖੀ ਜੰਗਲ ਹੈ, ਗੁਰਦੁਆਰਾ ਸਾਹਿਬ ਆ ਸਾਡੇ ਬਹੁਤ ਵੱਡਾ ਲੱਖੀ ਜੰਗਲ।
ਜੀ।
ਉੱਥੋਂ ਬਠਿੰਡੇ ਆਇਆ ਹੋਇਆ ਤੇ ਫਲਾਣੇ ਬੰਦੇ ਦੇ ਕੋਲੇ ਰੁਕਿਆ ਹੋਇਆ ਹੈ। ਜੇ ਤੁਸੀਂ ਰੇਡ ਕਰੋ ਤਾਂ ਉਹ ਫੜਿਆ ਜਾ ਸਕਦਾ, ਵੱਖ-ਵੱਖ ਮਾਮਲਿਆਂ 'ਚੋਂ ਚਾਹੀਦਾ ਹੈ। ਇੰਸਪੈਕਟਰ ਸਾਹਿਬ, ਇੰਚਾਰਜ ਸਾਹਿਬ ਕਹਿੰਦੇ ਮੈਂ ਪੁਲਿਸ ਪਾਰਟੀ ਲੈ ਕੇ ਉੱਥੇ ਪਹੁੰਚਿਆ ਤੇ ਉਹ ਬੰਦਾ ਉੱਥੇ ਸਾਨੂੰ ਨਹੀਂ ਮਿਲਿਆ ਤੇ ਜਿਹਦੇ ਕੋਲੇ ਟਿਕਾਣਾ ਦੱਸਿਆ ਸੀ ਨਾ ਹੀ ਉਹ ਮਿਲਿਆ। ਫਿਰ ਕਹਿੰਦੇ ਸੀ ਆਪਣੇ ਮੁਖਬਰ ਨੂੰ, ਤੁਸੀਂ ਦੇਖੋ ਪੰਜਾਬ ਪੁਲਿਸ ਦੀ ਕਹਾਣੀ ਕੀ ਹੁੰਦੀ ਹੈ, ਮੁਖਬਰ ਖਾਸ। ਕਹਿੰਦੇ ਮੁਖਬਰ ਖਾਸ ਨੂੰ ਫਿਰ ਪੁੱਛਿਆ ਵੀ ਭਾਈ ਉਹ ਤਾਂ ਹੈ ਨਹੀਂ ਇੱਥੇ, ਤੂੰ ਦੱਸ। ਕਹਿੰਦਾ ਜੀ ਹਾਂ ਹਾਂ, ਮੈਂ ਦੇਖਿਆ ਇੱਕ ਫਲਾਨਾ ਬੰਦਾ ਸੀ, ਉਹਦੇ ਨਾਲ ਬਾਈਕ ਦੇ ਉੱਤੇ ਬੈਠਾ ਜਾ ਰਿਹਾ ਸੀ ਇੱਧਰ ਨੂੰ, ਤੁਸੀਂ ਇੱਧਰ ਦੇਖ ਲਓ। ਤੇ ਫਿਰ ਇੰਸਪੈਕਟਰ ਸਾਹਿਬ ਕਹਿੰਦੇ ਵੀ ਅਸੀਂ ਉਹ ਬੰਦੇ ਨੂੰ ਲੱਭਦੇ ਲਭਾਉਂਦੇ ਲੱਭਦੇ ਲਭਾਉਂਦੇ ਜਦੋਂ ਥਰਮਲ ਪਲਾਂਟ ਦੀਆਂ ਝੀਲਾਂ ਕੋਲੇ ਆਏ ਤੇ ਸਾਡੀ ਨਜ਼ਰ ਦੋ ਬੰਦੇ ਪਏ, ਇੱਕ ਮੋਟਰਸਾਈਕਲ ਸੀ, ਇੱਕ ਬੰਦਾ ਮੋਟਰਸਾਈਕਲ ਦੇ ਉੱਪਰ ਬੈਠਾ ਸੀ ਤੇ ਦੂਜਾ ਖੜਾ ਸੀ।
ਜੀ।
ਕਿਉਂਕਿ ਕਹਿੰਦੇ ਅਸੀਂ ਦੋਵਾਂ ਨੂੰ ਜਾਣਦੇ ਸੀ ਤੇ ਉਹ ਵੀ ਸਾਨੂੰ ਜਾਣਦਾ ਸੀ ਬੰਦਾ ਜਿਹੜਾ ਸਾਨੂੰ ਵਾਂਟਡ ਸੀ। ਤੇ ਜਦੋਂ ਕਹਿੰਦੇ ਮੋਟਰਸਾਈਕਲ ਵਾਲੇ ਨੇ ਦੇਖਿਆ ਪੁਲਿਸ ਆ ਗਈ, ਉਹਨੇ ਇਮੀਡੀਏਟ ਕਹਿੰਦੇ ਮੋਟਰਸਾਈਕਲ ਦੀ ਮਾਰੀ ਕਿੱਕ ਤੇ ਆ ਗਿਆ ਤੇ ਆ ਗਿਆ, ਉਹ ਤਾਂ ਗਿਆ ਭੱਜ।
ਜੀ।
ਇਹ ਬੰਦਾ ਜਿਹੜਾ ਸੀ ਕਹਿੰਦੇ ਵੀ ਇਹਨੇ ਵੇਖਿਆ ਪੁਲਿਸ ਨੂੰ, ਪੁਲਿਸ ਉੱਪਰ ਆ ਗਈ ਤੇ ਇਹਨੇ ਭੱਜ ਕੇ ਝੀਲ ਦੇ ਵਿੱਚ ਛਾਲ ਮਾਰਤੀ। ਅਸੀਂ ਕਹਿੰਦਾ ਵੀ ਉਹਨੂੰ ਬਚਾਇਆ, ਕੱਢਿਆ ਭੱਜ ਕੇ ਵੀ ਵੇਖੀਏ ਬੰਦੇ ਨੂੰ ਬਚਾਈਏ, ਸਾਰੀ ਆਪਣੀ ਫੋਰਸ ਲਾਈ ਨਾਲ ਤੇ ਨਤੀਜਾ ਇਹ ਹੋਇਆ ਕਿ ਕੱਢ ਲਿਆ। ਤੇ ਕੱਢ ਕੇ ਜਦੋਂ ਅਸੀਂ ਉਹਨੂੰ ਹਸਪਤਾਲ ਦੇ ਵਿੱਚ ਲੈ ਗਏ ਤੇ ਉੱਥੇ ਡਾਕਟਰਾਂ ਨੇ ਕਹਿ ਤਾ ਵੀ ਇਹ ਤਾਂ ਮਰ ਗਿਆ।
ਜੀ।
ਇਹ ਤਾਂ ਬਰੌਟ ਡੈਡ ਹੈ। ਇਸ ਲਈ ਕਹਿੰਦੇ ਜੀ ਅਸੀਂ ਇਹ ਰਪਟ ਪਾ ਦਿੱਤੀ ਹੈ ਤੇ ਹੁਣ ਇਹਦੀ ਅਸੀਂ ਕਰਾਉਣੀ ਹੈ ਪੋਸਟਮਾਰਟਮ ਦੀ ਕਾਰਵਾਈ ਮੁਕੰਮਲ। ਉਹ ਆਪਣੇ ਵੱਲੋਂ ਸੁਰਖਰੂ ਹੋ ਗਏ। ਜੇ ਚੰਦੀ ਸਾਹਿਬ, ਜਦੋਂ ਇਸ ਗੱਲ ਦੀ ਜਾਣਕਾਰੀ ਉਹਦੇ ਪਰਿਵਾਰ ਨੂੰ ਮਿਲੀ, ਤਾਂ ਉਹਦੀ ਮਾਂ ਤੇ ਉਹਦੀ ਭਰਜਾਈ ਤੇ ਹੋਰ ਜਿਹੜੇ ਸੀ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਸਿਵਲ ਹਸਪੀਟਲ ਬਠਿੰਡਾ ਆ ਗਏ, ਜਿੱਥੇ ਉਹਦਾ ਪੋਸਟਮਾਰਟਮ ਹੋਣਾ ਸੀ।
ਜੀ। ਜੀ।
ਉੱਥੇ ਉਹਨਾਂ ਨੇ ਆ ਕੇ ਰੋਣਾ ਕੁਰਲਾਉਣਾ ਸ਼ੁਰੂ ਕਰਤਾ। ਉਹਨਾਂ ਨੇ ਕਿਹਾ ਕਿ ਜੀ ਆਹ ਦੇਖੋ, ਸਾਡਾ ਮੁੰਡਾ ਪੁਲਿਸ ਨੇ ਕੁੱਟ-ਕੁੱਟ ਕੇ ਟੌਰਚਰ ਕਰਕੇ ਮਾਰਤਾ, ਸਾਨੂੰ ਇਨਸਾਫ ਚਾਹੀਦਾ ਹੈ।
ਤਾਂ ਉਸ ਵੇਲੇ ਮੌਕੇ ਦੇ ਉੱਤੇ ਸਾਡੇ ਤਿੰਨ ਪੱਤਰਕਾਰ ਉੱਥੇ ਪਹੁੰਚ ਗਏ, ਜਿਹੜੇ ਸਾਡੇ ਬਠਿੰਡਾ ਦੇ ਹੀ ਬੜੇ ਮਾਣਯੋਗ ਪੱਤਰਕਾਰ ਹੈ।
ਜੀ।
ਉਹਨਾਂ ਦੇ ਵਿੱਚ ਆ ਸਰਦਾਰ ਗੁਰਤੇਜ ਸਿੰਘ ਸਿੱਧੂ, ਉਹ ਦੈਨਿਕ ਜਾਗਰਣ ਦਾ ਜਿਹੜਾ ਪੰਜਾਬੀ ਐਡੀਸ਼ਨ ਹੈ, ਇਹਦੇ ਇੰਚਾਰਜ ਹੈ।
ਜੀ।
ਦੂਸਰੇ ਜਿਹੜੇ ਹੈਗੇ ਆ ਜੀ, ਉਹ ਚੰਦਨ ਸਿੰਘ, ਠਾਕੁਰ ਚੰਦਨ ਸਿੰਘ ਜਿਹੜੇ ਹੈਗੇ ਆ, ਉਹ ਭਾਸਕਰ ਦੇ ਬੜੇ ਸੀਨੀਅਰ ਪੱਤਰਕਾਰ ਹੈ।
ਜੀ।
ਤੀਸਰਾ ਮੁੰਡਾ ਜਿਹੜਾ ਹੈਗਾ ਜੀ, ਉਹ ਜਸਕਰਨ ਸਿੰਘ ਮੀਤ ਹੈ, ਉਹ ਇੱਕ ਪਬਲਿਕ ਐਪ ਹੈ, ਉਹਦੇ ਵਾਸਤੇ ਕੰਮ ਕਰਦਾ ਸੀ।
ਜੀ।
ਉਹਨਾਂ ਤਿੰਨਾਂ ਨੇ ਚੰਦੀ ਸਾਹਿਬ ਉਹਨਾਂ ਦੀ ਜਿਹੜੀ ਰਿਕਾਰਡਿੰਗ ਵਗੈਰਾ ਕਰਕੇ ਸਾਰਾ ਕੁਝ ਤੇ ਆਪੋ ਆਪਣੇ ਅਖਬਾਰਾਂ ਦੇ ਵਿੱਚ ਖਬਰਾਂ ਲਾ ਦਿੱਤੀਆਂ।
ਜੀ।
ਇਸੇ ਸਮੇਂ ਦੌਰਾਨ ਪੁਲਿਸ ਨੇ ਇੱਕ ਹੋਰ ਕਾਰਵਾਈ ਪਾਤੀ ਕਿ ਉਸ ਲੜਕੇ ਦੇ ਬਾਪ ਨੂੰ ਬੁਲਾਇਆ ਗਿਆ ਸੀ ਪਿੰਡ ਦੇ ਸਰਪੰਚ ਰਾਹੀਂ, ਤੇ ਉਹਨੇ ਕਹਿਤਾ ਮੈਂ ਬਿਆਨ ਨਹੀਂ ਦਿੰਦਾ ਪੁਲਿਸ ਨੂੰ, ਕਿਉਂਕਿ ਮੇਰਾ ਇੱਕ ਮੁੰਡਾ ਜੇਲ੍ਹ ਦੇ ਵਿੱਚ ਹੈ। ਇਸ ਲਈ ਮੈਂ ਜੇਲ੍ਹ ਦੇ ਵਿੱਚ ਜਾਊਂਗਾ, ਉਹਨੂੰ ਪੁੱਛੂੰਗਾ, ਜਿਵੇਂ ਮੇਰਾ ਮੁੰਡਾ ਕਹੂਗਾ ਮੈਂ ਬਿਆਨ ਉਵੇਂ ਦੇਊਂਗਾ।
ਜੀ।
ਇੱਕ ਤਾਂ ਇਹ ਲਿਖਤ ਪਾਤੀ। ਦੂਜੀ ਲਿਖਤ ਉਹਨਾਂ ਨੇ ਪਾਤੀ ਕਿ ਫਿਰ ਅਗਲੇ ਦਿਨ ਉਹਦਾ ਬਾਪ ਆ ਗਿਆ ਤੇ ਉਹਦੇ ਬਾਪ ਨੇ ਆ ਕੇ ਸਾਡੇ ਕੋਲੇ ਬਿਆਨ ਦਿੱਤਾ ਕਿ ਮੈਨੂੰ ਜਾਣਕਾਰੀ ਮਿਲੀ ਹੈ ਆਜ਼ਾਦ ਸੂਤਰਾਂ ਤੋਂ ਕਿ ਮੇਰੇ ਮੁੰਡੇ ਨੇ ਝੀਲ 'ਚ ਛਾਲ ਮਾਰਤੀ ਸੀ, ਇਹ ਮਰ ਗਿਆ, ਮੈਂ ਕੋਈ ਕਾਰਵਾਈ ਨਹੀਂ ਕਰਵਾਉਣੀ ਚਾਹੁੰਦਾ ਤੇ ਕਾਰਵਾਈ ਨਾ ਕੀਤੀ ਜਾਵੇ।
ਜੀ।
ਤੇ ਪੁਲਿਸ ਨੇ ਕਹਿਤਾ ਜੀ ਕਾਰਵਾਈ ਕਰਨ ਦੀ ਕੋਈ ਲੋੜ ਹੀ ਹੈ ਨਹੀਂ। ਪੁਲਿਸ ਨੇ ਮਤਲਬ ਇਸ ਮਾਮਲੇ ਦਾ ਜਿਹੜਾ ਇੱਕ ਬੰਦਾ ਚੱਕ ਕੇ ਮਾਰਤਾ ਕੁੱਟ-ਕੁੱਟ ਕੇ, ਇਹਦਾ ਭੋਗ ਪਾਤਾ ਜੀ।
ਹੂੰ ਹੂੰ
ਪਰ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਜਿਵੇਂ ਕਿ ਆਪਾਂ ਮੀਡੀਆ ਵਾਲੇ ਮੁੰਡੇ ਕਹੇ ਕਿ ਉਹਨਾਂ ਨੇ ਸਾਡੇ ਮੀਡੀਆ ਵਾਲਿਆਂ ਨੇ, ਪੱਤਰਕਾਰਾਂ ਨੇ ਅਖਬਾਰਾਂ 'ਚ ਖਬਰਾਂ ਲਿਖਤੀਆਂ।
ਜੀ।
ਜਦੋਂ ਇਹ ਖਬਰਾਂ ਆ ਗਈਆਂ ਤੇ ਖਬਰਾਂ ਨਾਲ ਥੋੜ੍ਹੀ ਜਿਹੀ ਹਲਚਲ ਪੈਦਾ ਹੋ ਗਈ। ਸਾਡੇ ਇੱਕ ਵਕੀਲ ਹੈ ਜਿਹਦਾ ਨਾਂ ਹੈ ਸੂਰਿਆਕਾਂਤ।
ਜੀ।
ਉਹ ਵਕੀਲ ਨੂੰ ਇਸ ਗੱਲ ਦੀ ਜਾਣਕਾਰੀ ਮਿਲੀ, ਉਹ ਵਕੀਲ ਇਸ ਕਿਸਮ ਦਾ ਕਿ ਜਦੋਂ ਉਹਦੇ ਧਿਆਨ 'ਚ ਕੋਈ ਇਹੋ ਜਿਹੀ ਗੱਲ ਆ ਜਾਂਦੀ ਹੈ ਨਾ ਜੀ, ਤੇ ਉਹ ਨਾਲ ਦੀ ਨਾਲ ਹੀ ਸਰਗਰਮ ਹੋ ਜਾਂਦਾ ਹੈ।
ਜੀ।
ਉਹਨੇ ਕਿਹਾ ਕਿ ਬੰਦਾ ਮਰ ਗਿਆ, ਪੋਸਟਮਾਰਟਮ ਹੋਣਾ ਹੈ, ਪੋਸਟਮਾਰਟਮ ਵਿੱਚ ਕੋਈ ਗੜਬੜ ਹੋ ਸਕਦੀ ਹੈ। ਤਾਂ ਚੰਦੀ ਸਾਹਿਬ ਉਸ ਬੰਦੇ ਨੇ ਇਮੀਡੀਏਟ ਮੇਲ ਪਾਤੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ।
ਜੀ।
ਇੱਕ ਮੇਲ ਪਾਤੀ ਉਹਨੇ ਪੁਲਿਸ ਨੂੰ, ਡੀਜੀਪੀ ਨੂੰ, ਇੱਕ ਮੇਲ ਉਹਨੇ ਜਿਹੜੀ ਹੈਗੀ ਆ ਉਹ ਪਾ ਦਿੱਤੀ ਸਿਵਲ ਸਰਜਨ ਨੂੰ ਕਿ ਇਹਦਾ ਜਿਹੜਾ ਮੁੰਡੇ ਦਾ ਪੋਸਟਮਾਰਟਮ ਕਰਾਉਣਾ ਹੈ, ਇਹਦੇ ਲਈ ਡਾਕਟਰਾਂ ਦਾ ਇੱਕ ਬੋਰਡ ਬਣਾਇਆ ਜਾਵੇ।
ਜੀ।
ਬੋਰਡ ਤੋਂ ਪੋਸਟਮਾਰਟਮ ਕਰਵਾਇਆ ਜਾਵੇ ਤਾਂ ਕਿ ਪਤਾ ਲੱਗੇ ਕਿ ਇਹਦੇ ਕੀ ਕੁਝ ਹੋਇਆ ਵਾ।
ਹੂੰ ਹੂੰ
ਪੇਚਾ ਪੈ ਗਿਆ ਜੀ। ਇਸੇ ਸਮੇਂ ਦੌਰਾਨ ਉਹ ਮੁੰਡਾ ਜਿਹੜਾ ਮਰਿਆ ਸੀ, ਉਹਦਾ ਇੱਕ ਭਰਾ ਫਿਰੋਜ਼ਪੁਰ ਦੀ ਜੇਲ੍ਹ ਦੇ ਵਿੱਚ ਬੰਦ ਸੀ।
ਹੂੰ ਹੂੰ।
ਔਰ ਜੇਲ੍ਹ ਦਾ ਜਿਹੜਾ ਨਿਜ਼ਮ ਹੈ ਚੰਦੀ ਸਾਹਿਬ, ਬਹੁਤ ਸਾਰੇ ਸਾਡੇ ਬੰਦਿਆਂ ਨੂੰ ਨਹੀਂ ਪਤਾ ਹੁੰਦਾ, ਪਰ ਜਿਹੜੇ ਜੇਲ੍ਹਾਂ 'ਚ ਗਏ ਉਹਨਾਂ ਨੂੰ ਪਤਾ ਕਿ ਜਦੋਂ ਬੰਦਾ ਜੇਲ੍ਹ ਦੇ ਵਿੱਚ ਬੰਦ ਹੋਵੇ, ਉੱਥੇ ਜਿਹੜਾ ਉਹਦਾ ਕਸਟੋਡੀਅਨ ਹੈ ਉਹ ਅਦਾਲਤਾਂ ਹੁੰਦੀਆਂ।
ਜੀ। ਬਿਲਕੁਲ ਜੀ।
ਅਦਾਲਤਾਂ ਨੇ ਦੇਖਣਾ ਹੁੰਦਾ ਕਿ ਉਹਦੇ ਨਾਲ ਕੋਈ ਧੱਕਾ ਮੁੱਕੀ ਤਾਂ ਨਹੀਂ ਹੁੰਦਾ। ਔਰ ਇਹ ਇੱਕ ਨਿਜ਼ਮ ਬਣਿਆ ਹੋਇਆ ਹੈ ਕਿ ਕਦੇ ਸੈਸ਼ਨ ਜੱਜ, ਡੀਸੀ, ਐਸਐਸਪੀ, ਕਦੇ ਹਾਈ ਕੋਰਟ ਦਾ ਜੱਜ, ਇਹ ਵਾਰੀ-ਵਾਰੀ ਜਿਹੜੇ ਹੈ ਜਾਂ ਇਕੱਠਿਆਂ ਹੋ ਕੇ ਵੀ ਜਾਂਦੇ ਰਹਿੰਦੇ ਆ ਜੇਲ੍ਹਾਂ ਦੇ ਵਿੱਚ, ਜੇਲ੍ਹਾਂ ਦਾ ਮੁਆਇਨਾ ਕਰਦੇ ਆ।
ਹੋਇਆ ਇਹ ਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਨੈਕਸਟ ਡੇ ਜਿਹੜੇ ਹੈ ਸੈਸ਼ਨ ਜੱਜ ਫਿਰੋਜ਼ਪੁਰ ਦੀ ਜੇਲ੍ਹ 'ਚ ਪਹੁੰਚ ਗਏ। ਉੱਥੇ ਫਿਰੋਜ਼ਪੁਰ ਦੀ ਜੇਲ੍ਹ ਜਦੋਂ ਪਹੁੰਚੇ ਤੇ ਉਸ ਮੁੰਡੇ ਨੇ ਐਪਲੀਕੇਸ਼ਨ ਕਿਸੇ ਤੋਂ ਲਿਖਵਾਈ, ਜੀ ਪੁਲਿਸ ਨੇ ਕੁੱਟ-ਕੁੱਟ ਕੇ ਮੇਰਾ ਭਰਾ ਮਾਰਤਾ, ਮੈਨੂੰ ਇਨਸਾਫ ਚਾਹੀਦਾ ਹੈ। ਉਹ ਮੁੰਡੇ ਨੇ ਸੈਸ਼ਨ ਜੱਜ ਨੂੰ ਐਪਲੀਕੇਸ਼ਨ ਦੇ ਦਿੱਤੀ ਤੇ ਸੈਸ਼ਨ ਜੱਜ ਸਾਹਿਬ ਨੇ ਉਹੀ ਐਪਲੀਕੇਸ਼ਨ ਬਠਿੰਡਾ ਦੇ ਸੈਸ਼ਨ ਜੱਜ ਨੂੰ ਭੇਜਤੀ ਜੀ, ਇਹ ਤੇ ਕਾਰਵਾਈ ਕੀਤੀ ਜਾਵੇ। ਬਠਿੰਡਾ ਦੇ ਸੈਸ਼ਨ ਜੱਜ ਸਾਹਿਬ ਨੇ ਉਹ ਭੇਜ ਦਿੱਤੀ CJM, chief judicial magistrate ਨੂੰ ਕਿ ਇਹਦੀ ਪੜਤਾਲ ਕਰਵਾ ਲਓ। ਔਰ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਕੁਲਦੀਪ ਸਿੰਘ ਨਾਂ ਦੇ ਇੱਕ ਨਵੇਂ ਜੱਜ ਜਿਹੜੇ ਆਏ ਹੋਏ ਸੀ, ਉਹਨਾਂ ਨੂੰ ਕਹਿਤਾ ਕਿ ਲਓ ਜੀ, ਤੁਸੀਂ ਇਹਦੀ ਪੜਤਾਲ ਕਰੋ। ਜੀ। ਚੰਦੀ ਸਾਹਿਬ, ਜਦੋਂ ਕੁਲਦੀਪ ਸਿੰਘ ਹੋਣਾਂ ਕੋਲੇ ਇਹ ਚਲੀ ਗਈ ਐਪਲੀਕੇਸ਼ਨ, ਉਹਨਾਂ ਨੇ ਫਿਰ ਜਾਂਚ ਸ਼ੁਰੂ ਕੀਤੀ ਤੇ ਜਾਂਚ ਦਾ ਜਿਹੜਾ ਤਰੀਕਾਕਾਰ ਹੈ ਨਾ, ਮੇਰੇ ਕੋਲੇ ਉਹ ਜਾਂਚ ਦੀ ਕਾਪੀ ਪਈ ਹੈ। ਜੀ। ਰਿਪੋਰਟ ਪਈ ਹੈ, 27 ਪੇਜਾਂ ਦੀ ਰਿਪੋਰਟ ਹੈ ਜੀ। ਜਿਵੇਂ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ KGB, CIA ਵਗੈਰਾ ਜਾਂ NIA, ਜਿਹੜੀਆਂ ਇੰਟਰਨੈਸ਼ਨਲ ਏਜੰਸੀਆਂ, ਜੀ, ਉਹ ਜਾਂਚ ਕਰਦੀਆਂ, ਜੱਜ ਸਾਹਿਬ ਨੇ ਉਸ ਹਿਸਾਬ ਨਾਲ ਜਾਂਚ ਕੀਤੀ। ਜੱਜ ਸਾਹਿਬ ਨੇ ਤਿੰਨਾਂ ਤਾਂ ਪੱਤਰਕਾਰਾਂ ਨੂੰ ਵਾਰੀ-ਵਾਰੀ ਬੁਲਾਇਆ। ਜੀ। ਤਿੰਨਾਂ ਪੱਤਰਕਾਰਾਂ ਨੂੰ ਬੁਲਾ ਕੇ ਅਲੱਗ ਕਮਰੇ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਪੁੱਛਿਆ ਕਿ ਕੀ ਕੁਝ ਤੁਸੀਂ ਦੇਖਿਆ? ਜੀ। ਜੋ ਕੁਝ ਪੱਤਰਕਾਰਾਂ ਨੇ ਕਿਹਾ, ਉਹਨਾਂ ਨੇ ਜੀ ਉਹ ਅੱਖਰ ਅੱਖਰ ਲਿਖਿਆ। ਫਿਰ ਉਹਨਾਂ ਨੇ ਪਰਿਵਾਰ ਦੀਆਂ ਲੇਡੀਜ਼ ਜਿਹੜੀਆਂ ਸੀ ਮੌਕੇ ਦੇ ਉੱਤੇ, ਉਹਨਾਂ ਨੂੰ ਬੁਲਾਇਆ, ਉਹਨਾਂ ਦੇ ਬਿਆਨ ਲਿਖੇ। ਜੀ। ਫਿਰ ਉਹਨਾਂ ਨੇ ਜਿਹੜੇ ਹੈਗੇ ਜੀ ਪੁਲਿਸ ਵਾਲੇ ਬੁਲਾ ਲਏ, ਜਿਹੜੇ ਪੁਲਿਸ ਵਾਲੇ ਇਨਵੋਲਵ ਸੀ, ਕਿ ਆ ਜਾਓ ਭਾਈ, ਹੁਣ ਤੁਸੀਂ ਦੱਸੋ, ਤੁਸੀਂ ਇਹ 'ਚ ਕੀ ਕਹਿਣਾ ਚਾਹੁੰਦੇ ਹੋ? ਜੀ। ਤਾਂ ਪੁਲਿਸ ਵਾਲਿਆਂ ਨੇ ਜਿਹੜੀ ਸਟੋਰੀ ਬਣਾਈ ਸੀ, ਉਹਨਾਂ ਨੇ ਉਹੀ ਬਣਾਈ, ਦੇਖੋ ਜੀ, ਅਸੀਂ ਇਧਰੋਂ ਗਏ, ਇਧਰੋਂ ਆਏ ਜੀ, ਬੰਦੇ ਨੇ ਛਾਲ ਮਾਰੀ, ਅਸੀਂ ਕੱਢ ਲਿਆ ਜੀ, ਬਚਾਉਣ ਦੀ ਕੋਸ਼ਿਸ਼ ਕੀਤੀ, ਮਰ ਗਿਆ ਜੀ, ਫਲਾਨਾ ਜੀ, ਪਿਓ ਨੇ ਲਿਖ ਕੇ ਦਿੱਤਾ ਜੀ, ਗੱਲ ਖਤਮ ਹੈ। ਜੀ। ਤਾਂ ਜੱਜ ਸਾਹਿਬ ਉਹਨੂੰ ਪੁੱਛਦੇ ਵੀ ਤੇਰਾ ਟੈਲੀਫੋਨ ਨੰਬਰ ਦੱਸ ਕਾਕਾ ਕੀ ਹੈ? ਕੱਲੇ ਕੱਲੇ ਬੰਦੇ ਨੂੰ ਉਹਨਾਂ ਨੇ ਪੁੱਛਿਆ ਵੀ ਕਾਕਾ, ਤੇਰਾ ਟੈਲੀਫੋਨ ਨੰਬਰ ਕੀ ਹੈ? ਉਹ ਦੱਸਦੇ ਜੀ ਮੇਰਾ ਟੈਲੀਫੋਨ ਨੰਬਰ ਇਹ ਹੈ। ਠੀਕ ਹੈ, ਇਹ ਇਕੱਲਾ ਹੀ ਟੈਲੀਫੋਨ ਹੈ ਜਾਂ ਦੋ ਹੈ? ਜੀ। ਲਗਭਗ ਸਾਰਿਆਂ ਨੇ ਕਹਿਤਾ ਜੀ ਸਾਡੇ ਕੋਲ ਇੱਕ ਇੱਕ ਟੈਲੀਫੋਨ ਹੈ। ਸਿਰਫ ਇੱਕ ਬੰਦੇ ਨੇ ਕਿਹਾ ਕਿ ਮੇਰੇ ਕੋਲੇ ਟੈਲੀਫੋਨ ਦੋ ਹੈ ਜੀ, ਇੱਕ ਮੇਰੇ ਆਪ ਦੇ ਕੋਲੇ ਇਸਤੇਮਾਲ ਮੈਂ ਕਰਦਾ ਤੇ ਦੂਜਾ ਮੇਰੇ ਨਾਂ ਤੇ ਹੈ, ਲੇਕਿਨ ਉਹਨੂੰ ਇਸਤੇਮਾਲ ਮੇਰੀ ਵਾਈਫ ਕਰਦੀ ਹੈ। ਜੀ। ਜੱਜ ਸਾਹਿਬ ਕਹਿੰਦੇ ਕੋਈ ਗੱਲ ਨਹੀਂ। ਇਹ ਗੱਲ ਖਤਮ ਕਰਕੇ ਚੰਦੀ ਸਾਹਿਬ, ਜੱਜ ਸਾਹਿਬ ਨੇ ਫਿਰ ਕੀ ਕੀਤਾ, ਉਹਨਾਂ ਨੇ ਜਿਹੜੇ ਨੋਡਲ ਅਫਸਰ ਹੁੰਦੇ ਆ ਤਿੰਨਾਂ ਏਜੰਸੀਆਂ ਦੇ, ਜੀ, ਏਅਰਟੈਲ ਦੇ, ਜੀਓ ਦੇ ਔਰ ਵੋਡਾਫੋਨ ਦੇ, ਜੀ, ਤਿੰਨੋਂ ਜਿਹੜੇ ਸੀਗੇ ਨੋਡਲ ਅਫਸਰ, ਉਹਨਾਂ ਨੇ ਦੇਖਿਆ ਕਿ ਇਹ ਆਹੀ ਫੋਨ ਹੈ। ਉਹਨਾਂ ਨੋਡਲ ਅਫਸਰਾਂ ਨੂੰ ਸੰਮਨ ਕੱਢ ਤੇ ਕਿ ਤੁਸੀਂ ਇਸ ਤਾਰੀਖ ਨੂੰ ਜਦੋਂ ਉਹ ਇੰਸੀਡੈਂਟ ਵਾਪਰੀ ਹੈ, ਜੀ, ਉਸ ਦਿਨ ਨੂੰ ਇਹਨਾਂ ਬੰਦਿਆਂ ਦੀ ਲੋਕੇਸ਼ਨ, ਇਹਨਾਂ ਦੀ ਜਿਹੜੀ ਹੈਗੀ ਆ, ਸਾਰੇ ਦਾ ਸਾਰਾ ਜਿਹੜਾ ਹੈਗਾ, ਇਹਨਾਂ ਦੀਆਂ ਕਿੰਨੀਆਂ ਕਾਲਾਂ ਹੋਈਆਂ, ਕਿੱਧਰ ਹੋਈਆਂ, ਸਾਰਾ ਰਿਕਾਰਡ ਲੈ ਕੇ ਆਏ। ਜੀ। ਜਿਸ ਵੇਲੇ ਨੋਡਲ ਅਫਸਰ ਤਿੰਨੇ ਅਲੱਗ-ਅਲੱਗ ਆਪਣਾ ਰਿਕਾਰਡ ਲੈ ਕੇ ਚੰਦੀ ਸਾਹਿਬ ਉੱਥੇ ਪਹੁੰਚੇ, ਜੀ, ਤੇ ਉੱਥੇ ਫਿਰ ਸਾਰਾ ਕੁਝ ਹੀ ਸਾਫ਼ ਹੋ ਗਿਆ। ਉਹ ਕਹਿੰਦੇ ਜੀ ਓਹੋ, ਠੀਕ ਹੈ, ਬਾਕੀ ਗੱਲ ਠੀਕ ਹੈ। ਜਿਹੜੀ ਪੁਲਿਸ ਨੇ ਸਟੋਰੀ ਬਣਾਈ ਹੈ ਕਿ ਫਲਾਣੇ ਵੇਲੇ ਅਸੀਂ ਫਲਾਣੇ ਥਾਂ ਸੀ, ਫਲਾਣੇ ਵੇਲੇ ਅਸੀਂ ਫਲਾਣੇ ਥਾਂ ਸੀ, ਉਹ ਸਾਰੀ ਦੀ ਸਾਰੀ ਝੂਠੀ ਹੋ ਗਈ।
ਇਹ ਸਾਬਤ ਹੋ ਗਿਆ ਕਿ ਉਸ ਮੁੰਡੇ ਨੂੰ ਉਹਦੇ ਘਰੋਂ ਚੁੱਕ ਕੇ ਲਿਆਂਦਾ ਸੀ। ਜੀ। ਇਹ ਸਾਬਤ ਹੋ ਗਿਆ ਕਿ ਉਹ ਮੁੰਡਾ ਜਿਹੜਾ ਹੈਗਾ ਕਿਤੇ ਹੋਰ ਸੀ, ਜਿੱਥੇ ਥਾਂ ਤੇ ਜਿਹੜਾ ਇਹਨਾਂ ਨੇ ਬਣਾਈ ਹੈ, ਉਹ ਕਾਰਵਾਈ ਬਣਾਈ ਹੈ ਕਿ ਇੰਨੇ ਵਜੇ ਉੱਥੇ ਮਾਰਿਆ, ਉਹਨੇ ਛਾਲ ਮਾਰੀ, ਉਹ ਹੈ ਹੀ ਨਹੀਂ। ਜੀ। ਉਹ ਸਾਰੀ ਕਹਾਣੀ ਜਦੋਂ ਦੇਖੀ ਉਹਨਾਂ ਨੇ ਵੀ ਇਹ ਝੂਠੀ ਹੈ, ਤੇ ਉਹਨਾਂ ਨੇ ਜੀ ਆਪਣੀ ਜਿਹੜੀ ਉਹ ਰਿਪੋਰਟ ਹੈ, ਉਹ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਸਾਹਿਬ ਨੂੰ ਭੇਜਤੀ, ਲਓ ਜੀ, ਇਹ ਤੇ ਕਾਰਵਾਈ ਵਾਸਤੇ ਮੈਂ ਤੁਹਾਡੇ ਕੋਲ ਭੇਜਦਾ। ਜੀ। ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਸਾਰੀ ਉਹ ਪੜ੍ਹ ਲਈ ਜੀ। ਪੜ੍ਹਨ ਤੋਂ ਬਾਅਦ ਉਹਨਾਂ ਨੇ ਉਹ ਜੱਜ ਸਾਹਿਬ ਕੋਲ ਹੀ ਫਿਰ ਭੇਜਤੀ, ਛੋਟੇ ਜਿਹੇ ਸੀਗੇ ਸਰਦਾਰ ਕੁਲਦੀਪ ਸਿੰਘ, ਵੀ ਤੁਸੀਂ ਦੇਖੋ ਜੀ ਇਹਨੂੰ, ਇਹ ਤੇ ਕੀ ਕਰਨਾ ਹੈ, ਜੀ। ਆਪਣਾ ਮਾਈਂਡ ਅਪਲਾਈ ਕਰੋ। ਫਿਰ ਚੰਦੀ ਸਾਹਿਬ, ਉਹਨਾਂ ਨੇ ਦੁਬਾਰਾ ਇੱਕ ਨਵਾਂ ਆਰਡਰ ਪਾਇਆ ਕਿ ਮੈਂ ਅੱਜ ਆਪਣੀ ਇਹ ਰਿਪੋਰਟ ਖੋਲ੍ਹੀ ਹੈ, ਮੈਂ ਰਿਪੋਰਟ ਨੂੰ ਚੰਗੀ ਤਰ੍ਹਾਂ ਪੜ੍ਹਿਆ। ਜਦੋਂ ਮੈਂ ਰਿਪੋਰਟ ਖੋਲ੍ਹੀ ਹੈ, ਉਸ ਵੇਲੇ ਇਸ ਅਦਾਲਤ ਦਾ ਰੀਡਰ ਵੀ ਮੌਕੇ ਤੇ ਹਾਜ਼ਰ ਸੀ। ਜੀ। ਮੈਂ ਆਪਣਾ ਮਾਈਂਡ ਅਪਲਾਈ ਕੀਤਾ ਕਿ ਇਹ ਜਿਹੜੀ ਹੈਗੀ ਹੈ ਜਾਂਚ, ਜਿਹੜੀ ਇਹ ਕੇਸ ਹੈ, ਕੀ ਇਹ ਕੇਸ ਪੁਲਿਸ ਕੋਲੇ ਰਜਿਸਟਰ ਕਰਵਾਇਆ ਜਾਵੇ, ਪੁਲਿਸ ਤੇ ਕਾਰਵਾਈ ਕਰੇ, ਜਾਂ ਅਦਾਲਤ ਆਪਣੇ ਪੱਧਰ ਤੇ ਇਹਦੀ ਜਿਹੜੀ ਹੈ ਟ੍ਰਾਇਲ ਸ਼ੁਰੂ ਕਰ ਦੇਵੇ। ਜੀ। ਮਤਲਬ ਮੁਕੱਦਮੇ ਦੀ ਸੁਣਵਾਈ ਸ਼ੁਰੂ ਕਰ ਦੇਵੇ।
ਬਿਲਕੁਲ ਜੀ।
ਫਿਰ ਉਹਨਾਂ ਨੇ ਆਪ ਹੀ ਉਹਦਾ ਹੱਲ ਕੱਢਿਆ ਵੀ ਕਿਉਂਕਿ ਪੁਲਿਸ ਇਹਦੇ ਵਿੱਚ ਇਨਵੋਲਵ ਹੈ, ਪੁਲਿਸ ਦੇ ਖਿਲਾਫ ਇਲਜ਼ਾਮ ਹੈ, ਇਸ ਲਈ ਜੇ ਅਸੀਂ ਇਹ ਮਾਮਲਾ ਪੁਲਿਸ ਕੋਲੇ ਭੇਜਦੇ ਹਾਂ ਤੇ ਪੁਲਿਸ ਨੇ ਇਹਨੂੰ ਪੱਤੇ ਖਾਤੇ ਪਾ ਦੇਣੇ। ਬਿਹਤਰ ਇਹ ਹੈ ਕਿ ਅਦਾਲਤ ਆਪ ਹੀ ਇਹਦਾ ਮੁਕੱਦਮਾ ਚਲਾਵੇ। ਤੇ ਉਹਨੇ ਜੀ ਉਹਨਾਂ ਨੂੰ ਸੰਮਨ ਕੱਢ ਤੇ ਕਿ ਆ ਜਾਓ ਭਾਈ, ਹੁਣ ਅਸੀਂ ਤੁਹਾਡੇ ਤੇ ਚਲਾਉਣੇ ਆ ਮੁਕੱਦਮਾ, ਅਦਾਲਤ 'ਚ ਪੇਸ਼ ਹੋ। ਚੰਦੀ ਸਾਹਿਬ, ਫਿਰ ਪੈ ਗਈਆਂ ਭਾਜੜਾਂ। ਜੀ। ਕਿਉਂਕਿ ਅਸੀਂ ਜਾਣਦੇ ਹਾਂ ਇਸ ਗੱਲ ਨੂੰ ਕਿ ਜਦੋਂ ਕਈ ਵਾਰੀ ਅਦਾਲਤਾਂ ਨੇ ਵੀ ਮੁਕੱਦਮੇ ਦਰਜ ਕਰਾਏ ਹੁੰਦੇ ਹੈ, ਹਾਈ ਕੋਰਟ ਕਰਵਾ ਦਿੰਦੀ ਹੈ, ਸੁਪਰੀਮ ਕੋਰਟ ਕਰਵਾ ਦਿੰਦੀ ਹੈ, ਕਹਿੰਦੇ ਹੁੰਦੇ ਆ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਜੀ। ਪੁਲਿਸ ਮੁਕੱਦਮਾ ਵੀ ਦਰਜ ਕਰ ਲੈਂਦੀ ਹੈ, ਲੇਕਿਨ ਫਿਰ ਇੱਕ ਜਾਂਚ ਹੁੰਦੀ ਹੈ ਜਿਹਨੂੰ ਤਫਤੀਸ਼ ਕਹਿ ਦਿੰਦੇ ਹੈ। ਤਫਤੀਸ਼ ਦੇ ਵਿੱਚ ਆਪਦੇ ਬੰਦਿਆਂ ਨੂੰ ਬੇਗੁਨਾਹ ਕਰਾਰ ਦੇ ਦਿੰਦੇ ਆ।
ਬਿਲਕੁਲ ਜੀ।
ਕਿ ਇਹਦਾ ਜੀ ਇਹਦਾ ਕੋਈ ਕਸੂਰ ਹੀ ਨਹੀਂ ਸੀ, ਆ ਲਓ ਤੁਹਾਡਾ ਅਸੀਂ ਹੁਕਮ ਮੰਨ ਲਿਆ, ਮੁਕੱਦਮਾ ਦਰਜ ਕਰ ਲਿਆ, ਪੜਤਾਲ ਕਰ ਲਈ, ਕਿਉਂਕਿ ਕਾਨੂੰਨ ਕਹਿੰਦਾ ਇਨਵੈਸਟੀਗੇਸ਼ਨ ਤਾਂ ਪੁਲਿਸ ਨੇ ਕਰਨੀ। ਜੱਜ ਸਾਹਿਬ ਨੇ ਕਿਹਾ ਵੀ ਇੱਥੇ ਕਿਉਂਕਿ ਪੁਲਿਸ ਹੇਰਾਫੇਰੀ ਕਰੂਗੀ, ਇਸ ਕਰਕੇ ਮੈਂ ਤਾਂ ਆਪਣੇ ਪੱਧਰ ਤੇ ਹੀ ਕਰਦਾ। ਜੀ। ਲਓ ਜੀ, ਫਿਰ ਪੁਲਿਸ ਨੂੰ ਭਾਜੜਾਂ ਪੈ ਗਈਆਂ ਤੇ ਪੁਲਿਸ ਨੇ ਫਿਰ ਕੀ ਕੀਤਾ ਜੀ, ਇਹ ਪਹੁੰਚ ਗਏ ਹਾਈ ਕੋਰਟ। ਚੰਦੀ ਸਾਹਿਬ, ਜਿਹੜੀ ਮੈਨੂੰ ਜਾਣਕਾਰੀ ਮਿਲੀ ਨਾ ਵੀ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਮਹਿੰਗਾ ਵਕੀਲ ਕੀਤਾ। ਜੀ। ਔਰ ਉਹ ਮਹਿੰਗਾ ਵਕੀਲ ਜਿਹੜਾ ਕੀਤਾ, ਉਹ ਬਹੁਤ ਜਿਹੜਾ ਆਪਾਂ ਕਹਿ ਸਕਦੇ ਵੀ ਵਕੀਲ ਵੀ ਚੋਟੀ ਦਾ ਸੀ ਤੇ ਉਹਦੇ ਜਿਹੜੇ ਸਮਾਜਿਕ ਕਨੈਕਸ਼ਨ ਆ, ਉਹ ਵੀ ਬੜੇ ਮਜ਼ਬੂਤ ਸੀ। ਜੀ। ਕਈ ਵਾਰੀ ਤੁਹਾਨੂੰ ਪਤਾ ਨਾ, ਜੱਜਾਂ ਦੇ ਨਾਲ ਵਕੀਲਾਂ ਦੇ ਸੰਬੰਧ ਚੰਗੇ ਬਣ ਜਾਂਦੇ ਆ। ਬਿਲਕੁਲ। ਕਈ ਵਾਰੀ ਇਹ ਹੁੰਦਾ ਕਿ ਜੱਜਾਂ ਦੇ ਮੁੰਡੇ ਹੀ ਵਕੀਲ ਹੁੰਦੇ ਆ। ਜੇ ਇੱਕ ਜੱਜ ਦੇ ਕੇਸ ਲੱਗੇ ਤੇ ਦੂਜੇ ਜੱਜ ਦਾ ਮੁੰਡਾ ਉਸੇ ਵਕੀਲ ਬਣ ਜਾਂਦਾ ਹੈ। ਬਿਲਕੁਲ। ਉਹ ਫਿਰ ਉਹ ਉਹਨਾਂ ਨੂੰ ਅੰਕਲ ਜੱਜ ਕਹਿ ਦਿੰਦੇ ਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਬੜੀ ਵਾਰੀ ਰੌਲਾ ਪਿਆ ਸੀ ਕਿ ਜਿਹੜੇ ਅੰਕਲ ਜੱਜ ਆ, ਇਹਨਾਂ ਨੂੰ ਬਾਹਰ ਬਦਲਿਆ ਜਾਵੇ। ਜੀ। ਕਿਉਂਕਿ ਜਿਹੜੇ ਲੋਕਲ ਜੱਜ ਆ ਸਾਡੇ ਪੰਜਾਬ ਦੇ, ਪੰਜਾਬ ਦੇ ਜੱਜ ਜੇ ਇੱਥੇ ਰਹਿਣਗੇ ਤਾਂ ਕੁਦਰਤੀ ਤੌਰ ਤੇ ਉਹਨਾਂ ਦੇ ਪੁੱਤ ਭਤੀਜੇ, ਉਹਨਾਂ ਦੇ ਦੋਸਤ ਮਿੱਤਰ, ਉਹਨਾਂ ਦੇ ਕੁਲੀਗ ਜੱਜ ਆ ਜਿਹੜੇ, ਉਹਨਾਂ ਦੇ ਬੱਚੇ ਹੋਣਗੇ।
ਬਿਲਕੁਲ ਜੀ।
ਤੇ ਕੱਲ੍ਹ ਨੂੰ ਜਦੋਂ ਕੋਈ ਵਕੀਲ ਉਹਨਾਂ ਨੂੰ ਕਰ ਲੈਂਦਾ ਤਾਂ ਫਿਰ ਉਹਦੇ ਤੇ ਉਹਨਾਂ ਨੂੰ ਬੈਨੀਫਿਟ ਮਿਲ ਜਾਂਦਾ ਹੈ। ਜੀ। ਜਿਹੜੀ ਮੈਨੂੰ ਜਾਣਕਾਰੀ ਚੰਦੀ ਸਾਹਿਬ ਮਿਲੀ ਸੀ ਉਸੇ ਵੇਲੇ ਜਦੋਂ ਇਹ ਮਾਮਲਾ ਚੱਲਦਾ ਸੀ ਕਿ ਬਹੁਤ ਵੱਡਾ ਵਕੀਲ ਕਰ ਲਿਆ ਤੇ ਵਕੀਲ ਨੇ ਇੱਕ ਨਹੀਂ, ਮਤਲਬ ਲਗਭਗ ਕਹਿੰਦੇ ਜੀ ਅੱਧਾ ਕੁ ਕਰੋੜ ਰੁਪਇਆ ਲਈ ਸੀ ਤੁਹਾਡੀ ਫੀਸ। ਜੀ। ਔਰ ਉਹ ਅੱਧਾ ਕੁ ਕਰੋੜ ਰੁਪਈਆ ਲੈ ਕੇ ਉਹਨਾਂ ਨੇ ਕੀ ਕੀਤਾ, ਇਹ ਚਰਚਾ ਲੋਕਾਂ 'ਚ, ਆਪਾਂ ਇਹਨੂੰ ਕਨਫਰਮ ਨਹੀਂ ਕਰਦੇ, ਇਹਦੀ ਪੁਸ਼ਟੀ ਨਹੀਂ ਕਰਦੇ। ਉਹਨਾਂ ਨੇ ਵਕੀਲ ਸਾਹਿਬ ਨੇ ਉੱਥੇ ਬਹਿਸ ਕਰਤੀ। ਬਹਿਸ ਕਰਕੇ ਜੱਜ ਸਾਹਿਬ ਨੇ ਬਹਿਸ ਸੁਣ ਲਈ, ਫੈਸਲਾ ਰਿਜ਼ਰਵ ਕਰ ਲਿਆ ਤੇ ਹੇਠਾਂ ਜਿਹੜਾ ਸੀ, ਹੇਠਲੀ ਅਦਾਲਤ ਨੇ ਜਿਹੜੀ ਕਾਰਵਾਈ ਸ਼ੁਰੂ ਕੀਤੀ ਸੀ ਕਿ ਇਹਨਾਂ ਤੇ ਮੁਕੱਦਮਾ ਚਲਾਇਆ ਜਾਵੇ, ਉਹਦੇ ਤੇ ਲਾਤੀ ਰੋਕ। ਹੁਣ ਉਹ ਮਾਮਲਾ ਛੁੱਟੀਆਂ ਹੋ ਗਈਆਂ, ਛੁੱਟੀਆਂ ਹੋਣ ਤੋਂ ਬਾਅਦ ਤੁਹਾਨੂੰ ਪਤਾ ਕਈ ਵਾਰੀ ਬੈਂਚ ਵਗੈਰਾ ਬਦਲ ਜਾਂਦਾ ਹੈ। ਬਿਲਕੁਲ। ਤੇ ਫੈਸਲਾ ਆ ਗਿਆ ਜੀ ਹਾਈ ਕੋਰਟ ਦਾ। ਜੀ। ਹਾਈ ਕੋਰਟ ਨੇ ਪੁਲਿਸ ਵਾਲਿਆਂ ਦੀ ਪਟੀਸ਼ਨ ਰੱਦ ਕਰ ਦਿੱਤੀ ਹੈ, ਰਸਤਾ ਸਾਫ਼ ਕਰਤਾ ਕਿ ਹੁਣ ਇਹਨਾਂ ਤੇ ਮੁਕੱਦਮਾ ਜਿਹੜਾ ਉਹ ਸ਼ੁਰੂ ਹੋਊਗਾ। ਜੀ। ਤੇ ਉਹ ਮੁਕੱਦਮੇ ਦੀ ਹੁਣ ਸੁਣਵਾਈ ਕਿਸੇ ਵੇਲੇ ਵੀ ਸ਼ੁਰੂ ਹੋ ਸਕਦੀ ਹੈ। ਤੇ ਚੰਦੀ ਸਾਹਿਬ, ਇਹ ਮਾਮਲਾ ਇਹੋ ਜਿਹਾ ਜਿੱਥੇ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਟੈਕਨੀਕਲ ਤੇ ਡਾਕੂਮੈਂਟਰੀ ਪ੍ਰੂਫ ਹੈ ਇਹਦੇ 'ਚ, ਜੀ, ਇਹਦੇ 'ਚ ਪੁਲਿਸ ਲਈ ਬਚਣਾ ਬਹੁਤ ਮੁਸ਼ਕਲ ਹੋ ਜਾਣਾ ਹੈ। ਇਹਦੇ ਨਾਲ ਹੀ ਮੈਂ ਜ਼ਿਕਰ ਕਰ ਦੇਵਾਂ ਕਿ ਇਹ ਕਾਰਵਾਈ ਸੀਆਈਏ 1 ਦੀ ਹੈ ਬਠਿੰਡਾ ਦੀ। ਜੀ। ਪਰ ਬਠਿੰਡੇ ਦੇ ਵਿੱਚ ਦੋ ਸੀਆਈਏ, ਇੱਕ ਸੀਆਈਏ 2 ਹੈ। ਜਿਹੜਾ ਸੀਆਈਏ 2 ਹੈ, ਸੀਆਈਏ 2 ਉਹ ਹੈ ਜਿਹਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਮੁੰਡਾ ਸੀ ਨੌਜਵਾਨ, ਜਿਹੜਾ ਆਈਲੈਟਸ ਟੀਚਰ ਸੀ, ਜਿਹਨੂੰ ਫੜ ਕੇ ਕਰੰਟ ਲਾ ਲਾ ਕੇ, ਕੋਹ ਕੋਹ ਕੇ ਮਾਰਿਆ, ਉਹਦੇ ਪਰਿਵਾਰ ਦਾ ਇਹ ਇਲਜ਼ਾਮ ਹੈ ਤੇ ਐਜੀਟੇਸ਼ਨ ਵੀ ਚੱਲੀ ਜਾਂਦੀ ਹੈ, ਲੋਕ ਲੜਾਈ ਲੜਦੇ ਹੈ। ਜੀ। ਉਹਦਾ ਨਾਮ ਸੀ ਨਰਿੰਦਰਦੀਪ ਸਿੰਘ। ਉਹ ਦੂਜਾ ਨਰਿੰਦਰਦੀਪ ਸਿੰਘ ਨੂੰ ਵੀ ਐਂ ਮਾਰਿਆ, ਕਹਿੰਦੇ ਜੀ ਉਹ ਵੀ ਸੀਆਈਏ ਵਾਲਿਆਂ ਨੇ ਮਾਰੇ। ਜੀ। ਹੁਣ ਮੈਂ ਜਾਣਕਾਰੀ ਜਿਹੜੀ ਦੁਬਾਰਾ ਇਕੱਤਰ ਕੀਤੀ ਕਿ ਇਹ ਮੁੰਡਾ ਮਰਿਆ ਕਿਵੇਂ ਫਿਰ, ਇਹਨੂੰ ਮਾਰਿਆ ਕਿਵੇਂ, ਜਿਹੜਾ ਇਹ ਸੀ ਜਿਹੜਾ ਡੁੱਬਿਆ ਹੈ। ਇਹਦੇ ਚੰਦੀ ਸਾਹਿਬ ਜਿਹੜੀਆਂ ਨਵੀਆਂ ਜਿਹੜੀਆਂ ਹੈਗੀਆਂ ਜਾਣਕਾਰੀਆਂ ਆਈਆਂ, ਉਹ ਬੜੀਆਂ ਖਤਰਨਾਕ ਹੈ। ਉਹ ਅੱਤਵਾਦ ਨਾਲੋਂ ਵੀ, ਜਿਹੜਾ ਖਾੜਕੂਵਾਦ ਦਾ ਦੌਰ ਆ, ਉਦੋਂ ਵੀ ਭੈੜਾ ਹੈ। ਜੀ। ਹੁਣ ਕਹਿੰਦੇ ਇਹਨਾਂ ਨੇ ਕੀ ਕੀਤਾ, ਸੀਆਈਏ ਸਟਾਫ ਵਾਲੇ ਸੀਆਈਏ ਦੇ ਵਿੱਚ ਵੀ ਬੰਦੇ ਨੂੰ ਲੈ ਕੇ ਜਾਂਦੇ, ਜੀ, ਜਿਹਨੂੰ ਟੌਰਚਰ ਕਰਨਾ ਹੁੰਦਾ, ਪੁੱਛਗਿੱਛ ਕਰਨੀ ਹੁੰਦੀ ਹੈ। ਕਿਉਂਕਿ ਸੁਪਰੀਮ ਕੋਰਟ ਦੇ ਹੁਕਮ ਦੇ ਮੁਤਾਬਕ ਸਾਰੇ ਸੀਆਈਏ, ਸਾਰੇ ਪੁਲਿਸ ਸਟੇਸ਼ਨ, ਜੀ, ਉਹਨਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਹੈ।
ਬਿਲਕੁਲ ਜੀ।
ਔਰ ਉਹ ਸੀਸੀਟੀਵੀ ਕੈਮਰੇ ਜਿਹੜੇ 24 ਘੰਟੇ ਉਹਨਾਂ ਨੂੰ ਚਾਲੂ ਰੱਖਣਾ ਪੈਂਦਾ ਹੈ। ਐਸਐਚਓ ਤੋਂ ਲੈ ਕੇ, ਇੰਚਾਰਜ ਤੋਂ ਲੈ ਕੇ ਐਸਪੀ ਤੱਕ ਦੀ ਜ਼ਿੰਮੇਵਾਰੀ ਹੈ ਕਿ ਜੇ ਇਹਦੇ ਵਿੱਚ ਮਾੜੀ ਮੋਟੀ ਹੇਰਾਫੇਰੀ ਹੋ ਗਈ, ਤੁਸੀਂ ਜ਼ਿੰਮੇਵਾਰ ਹੋ। ਤੋਂ ਮਤਲਬ ਚੱਲਦੇ ਰਹਿੰਦੇ ਹੈ। ਜੀ। ਇਸ ਲਈ ਹੁਣ ਇਹਨਾਂ ਨੇ ਕੀ ਕੀਤਾ ਵੀ ਜੇ ਸੀਆਈਏ ਨੂੰ ਲੈ ਕੇ ਜਾਵਾਂਗੇ ਤੇ ਰਿਕਾਰਡਿੰਗ ਹੋ ਜਾਣੀ ਹੈ, ਫੁਟੇਜ ਬਣ ਜਾਣੀ ਹੈ ਤੇ ਆਪਾਂ ਫਸ ਜਾਵਾਂਗੇ। ਜੀ। ਹੁਣ ਬੰਦੇ ਨੂੰ ਚੁੱਕਦੇ ਆ, ਚੁੱਕ ਕੇ ਪ੍ਰਾਈਵੇਟ ਕੋਠੀਆਂ ਲੈ ਗਏ, ਪ੍ਰਾਈਵੇਟ ਘਰ ਲਏ ਆ ਜਾਂ ਨੌਹਰੇ ਪਏ ਆ ਜਾਂ ਜਿਹੜੀਆਂ ਪੁਰਾਣੀਆਂ ਫੈਕਟਰੀਆਂ ਵਗੈਰਾ ਹੁੰਦੀਆਂ, ਉੱਥੇ ਲੈ ਜਾਂਦੇ, ਉੱਥੇ ਸਾਰੇ ਸੰਦ ਰੱਖੇ ਹੋਏ ਆ, ਕਰੰਟ ਕਿਵੇਂ ਲਾਉਣਾ ਹੈ, ਘੋਟਾ ਕਿਵੇਂ ਲਾਉਣਾ ਹੈ, ਕਿਵੇਂ ਕੀ ਕਰਨਾ ਹੈ, ਉੱਥੇ ਬੰਦੇ ਨੂੰ ਟੌਰਚਰ ਕਰਦੇ ਆ। ਜੀ। ਔਰ ਕਈ ਥਾਵਾਂ ਤੇ ਤਾਂ ਇਹ ਗੱਲ ਬਣਾਈ ਹੋਈ ਹੈ ਕਿ ਕਈ ਸੀਆਈਏ ਸਟਾਫ ਦੇ ਵਿੱਚ ਇਹਨਾਂ ਨੇ ਬਣਾਏ ਹੋਏ ਆ ਵੱਡੇ ਵੱਡੇ, ਜਿਵੇਂ ਆਪਾਂ ਬਣਾਉਣੇ ਹੁੰਦੇ ਆ ਨਾ ਟਿਊਬਵੈਲ ਦੀਆਂ ਬਣਾਉਣੇ ਹੁੰਦੇ ਆ ਟੈਂਕੀਆਂ, ਜੀ, ਜੀ, ਜਿੱਥੇ ਪਾਣੀ ਪੈਂਦਾ ਹੈ, ਓਡੀਆਂ ਓਡੀਆਂ ਟੈਂਕੀਆਂ ਬਣਾਈਆਂ। ਜੀ। ਬੰਦੇ ਨੂੰ ਫੜ ਲੈਂਦੇ ਆ, ਜਿਹਨੂੰ ਟੌਰਚਰ ਕਰਨਾ ਹੁੰਦਾ, ਪੁੱਛਗਿੱਛ ਕਰ ਲੈਂਦਾ, ਉਹਦਾ ਗਲ ਫੜ ਲੈਂਦੇ ਆ, ਗਲ ਫੜ ਕੇ ਪਾਣੀ 'ਚ ਡੁਬੋ ਦਿੰਦੇ।
ਮੇਰੇ ਖਿਆਲ ਮੁਤਾਬਕ ਮੈਨੂੰ ਜਾਣਦੀ ਹੈ ਕਿ ਲੱਗਦਾ ਜਾਪਦਾ ਇਹ ਹੈ ਕਿ ਇਹ ਮੁੰਡੇ ਦੀ ਜਿਵੇਂ ਇਹ ਆ ਗਈ, ਪੋਸਟਮਾਰਟਮ 'ਚ ਰਿਪੋਰਟ ਆ ਗਈ ਕਿ ਉਹਦੀ ਮੌਤ ਜਿਹੜੀ ਆ ਸਾਹ ਘੁੱਟਣ ਨਾਲ ਹੋਈ ਹੈ, ਉਹਦੇ ਅੰਦਰ ਪਾਣੀ ਜਿਹੜਾ ਹੈਗਾ ਪੈ ਗਿਆ। ਡੁੱਬਣ ਦੀ ਵਜ੍ਹਾ ਕਾਰਨ ਉਹਦੀ ਮੌਤ ਹੋਈ ਹੈ। ਹੁਣ ਪਾਣੀ 'ਚ ਤਾਂ ਡੁੱਬਿਆ ਨਹੀਂਗਾ, ਕਿਉਂਕਿ ਜਿਹੜੀ ਹੈਗੀ ਹੈ ਸਾਬਤ ਹੋ ਗਿਆ ਕਿ ਉਹ ਮਰ ਤਾਂ ਪਹਿਲਾਂ ਹੀ ਗਿਆ ਸੀ। ਅਸਲ ਦੇ ਵਿੱਚ ਇਹਨਾਂ ਨੇ ਕੀਤਾ ਕੀ ਕਿ ਇਹਨਾਂ ਨੇ ਉਹਦੀ ਜਿਹੜੀ ਹੈਗੀ ਹੈ ਧੌਣ ਫੜ ਕੇ ਉਹਨੂੰ ਪਾਣੀ ਵਾਲੀ ਟੈਂਕੀ 'ਚ ਡੁਬੋਇਆ ਹੋਣਾ। ਕਈ ਵਾਰੀ ਅਣਜਾਣ ਬੰਦੇ ਹੁੰਦੇ, ਸਿਆਣੇ ਬੰਦੇ ਤਾਂ ਨਾਲ ਦੀ ਨਾਲ ਕੱਢ ਲੈਂਦੇ, ਅਣਜਾਣ ਬੰਦੇ ਹੁੰਦੇ ਆ, ਉਹ ਜ਼ਿਆਦਾ ਸਮਾਂ ਰਹਿ ਗਿਆ ਤੇ ਉਹ ਮੁੰਡਾ ਮਰ ਗਿਆ। ਹੁਣ ਦੇਖਦੇ ਹਾਂ ਜੀ ਇਹਦਾ ਕੀ ਹੁੰਦਾ ਕੇਸ ਦਾ। ਮਤਲਬ ਬਹੁਤ ਵਧੀਆ ਫੈਸਲਾ ਜਿਹੜਾ ਹੈਗਾ, ਜਿਹੜੀ ਇਨਕੁਆਇਰੀ ਕੀਤੀ ਹੈ ਜੱਜ ਸਾਹਿਬ ਨੇ, ਅਸੀਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਹਾਂ ਤੇ ਮਾਨਯੋਗ ਹਾਈ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ ਕਿ ਘੱਟੋ ਘੱਟ ਜਿੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੁੰਦੀ ਹੈ, ਉਹਨਾਂ ਕੇਸਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਔਰ ਸਖਤੀ ਨਾਲ ਲਿਆ ਜਾਵੇ। ਜੀ ਜੱਦੀ ਸਾਹਿਬ।